ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawanda stenography ਤੇ। ਅੱਜ ਆਪਾਂ ਸੰਡੇ ਸਪੈਸ਼ਲ ਟੈਸਟ ਸੀਰੀਜ਼ ਦਾ ਪੰਤਾਲੀ ਨੰਬਰ ਪੇਪਰ ਜਿਹੜਾ ਕਰਨ ਜਾ ਰਹੇ ਹਾਂ। ਹਾਂਜੀ, ਪਹਿਲਾਂ ਆਪਾਂ ਇੱਕ ਮਿੰਟ ਦਾ ਟਰਾਇਲ ਤੁਹਾਨੂੰ ਡਿਕਟੇਟ ਕਰਾਂਗੇ, ਉਸ ਤੋਂ ਬਾਅਦ ਪੇਪਰ। Ready, start. Rajasthan ਵਿੱਚ ਅਧਿਆਪਕ ਵੱਲੋਂ ਕੁੱਟਣ ਤੇ ਦਲਿਤ ਬੱਚੇ ਦੀ ਹੋਈ ਮੌਤ ਤੇ ਸੀਨੀਅਰ ਕਾਂਗਰਸ ਆਗੂ ਮੀਰਾ ਕੁਮਾਰ ਨੇ ਕਿਹਾ ਕਿ ਜਾਤੀਵਾਦ ਦੀ ਬਿਮਾਰੀ ਨੂੰ ਪੂਰੀ ਤਰ੍ਹਾਂ ਜੜ੍ਹੋਂ ਪੁੱਟਣ ਦੀ ਲੋੜ ਹੈ ਅਤੇ ਜਾਤੀ ਦੇ ਆਧਾਰ ਉੱਤੇ ਪੱਖਪਾਤ ਪ੍ਰਤੀ ਬਿਲਕੁਲ ਨਰਮੀ ਨਾ ਵਰਤੀ ਜਾਵੇ। ਡੰਡੇ। ਇੱਕ ਇੰਟਰਵਿਊ ਵਿੱਚ ਸਾਬਕਾ ਕੇਂਦਰੀ ਮੰਤਰੀ ਨੇ ਕਿਹਾ ਕਿ ਇਸ ਡੂੰਘਾਈ ਵਿੱਚ ਜਾਣ ਦੀ ਲੋੜ ਨਹੀਂ ਹੈ ਕਿ ਮੌਕੇ 'ਤੇ ਕਿਹੜੀ ਸਰਕਾਰ ਜਾਂ ਪਾਰਟੀ ਸੱਤਾ ਵਿੱਚ ਹੈ, ਇਸ ਨਾਲ ਮੁੱਖ ਸਵਾਲ ਤੋਂ ਧਿਆਨ ਭਟਕ ਜਾਂਦਾ ਹੈ, ਜੋ ਕਿ ਜਾਤੀਵਾਦ ਦੇ ਢਾਂਚੇ ਨੂੰ ਖਤਮ ਕਰਨ ਦਾ ਹੈ। ਡੰਡੇ। ਹਾਂਜੀ, ਟੈਸਟ ਲਿਖਾਂਗੇ ਆਪਾਂ। Ready, start. ਸ੍ਰੀ ਕਰਤਾਰਪੁਰ ਸਾਹਿਬ ਅੱਜ-ਕੱਲ੍ਹ ਪਾਕਿਸਤਾਨ ਵਿੱਚ ਸਥਿਤ ਹੈ। ਡੰਡੇ। ਇਹ ਪਵਿੱਤਰ ਨਗਰ ਗੁਰੂ ਨਾਨਕ ਦੇਵ ਜੀ ਨੇ ਵਸਾਇਆ ਸੀ। ਡੰਡੇ। ਸਿੱਖ ਇਤਿਹਾਸ ਅਨੁਸਾਰ ਜਦੋਂ ਗੁਰੂ ਨਾਨਕ ਦੇਵ ਜੀ ਨੇ ਲੋਕਾਈ ਨੂੰ ਸੋਧਣ ਅਤੇ ਜਗਤ ਜਲੰਦੇ ਨੂੰ ਠੰਢ ਪਾਉਣ ਲਈ ਦੂਜੀ ਉਦਾਸੀ ਕਰਨ ਦਾ ਮਨ ਬਣਾਇਆ ਤਾਂ ਉਨ੍ਹਾਂ ਦੇ ਦੋਵੇਂ ਪੁੱਤਰ ਗੁਰੂ ਜੀ ਦੇ ਸਹੁਰੇ ਘਰ ਪਿੰਡ ਪੱਖੋਕੇ ਰਹਿੰਦੇ ਸਨ। ਡੰਡੇ। ਗੁਰੂ ਜੀ ਨੇ ਫੈਸਲਾ ਕੀਤਾ ਕਿ ਦੂਜੀ ਉਦਾਸੀ ਅਰੰਭਣ ਤੋਂ ਪਹਿਲਾਂ ਉਨ੍ਹਾਂ ਲਈ ਆਪਣਾ ਘਰ ਟਿਕਾਣਾ ਬਣਾ ਦਿੱਤਾ ਜਾਵੇ। ਡੰਡੇ। ਅਜਿਹਾ ਮਨ ਵਿੱਚ ਧਾਰ ਗੁਰੂ ਜੀ ਰਾਵੀ ਦੇ ਸੱਜੇ ਕੰਢੇ ਦੇ ਨਾਲ ਹੋ ਤੁਰੇ। ਡੰਡੇ। ਰਸਤੇ ਵਿੱਚ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ ਇੱਕ ਬਹੁਤ ਹੀ ਸੋਹਣੀ ਰਮਣੀਕ ਥਾਂ ਜਾ ਬਿਰਾਜੇ। ਡੰਡੇ। ਇਸ ਥਾਂ ਤੋਂ ਥੋੜ੍ਹੀ ਦੂਰ ਹੀ ਰਾਵੀ ਦੇ ਦੂਜੇ ਪਾਰ ਉਨ੍ਹਾਂ ਦਾ ਸਹੁਰਾ ਪਿੰਡ ਸੀ। ਡੰਡੇ।
ਉਹਨਾਂ ਨੇ ਇਸ ਥਾਂ ਨਵਾਂ ਨਗਰ ਵਸਾਉਣ ਦਾ ਫੈਸਲਾ ਕੀਤਾ ਪਰ ਉਸ ਸਮੇਂ ਇਸ ਇਲਾਕੇ ਦਾ ਮਾਲਕ ਲਾਹੌਰ ਦਾ ਮੁਸਲਮਾਨ ਕਰੋੜੀਆ ਸੀ। ਡੰਡੇ। ਪਹਿਲਾਂ ਤਾਂ ਉਸਨੇ ਗੁਰੂ ਜੀ ਦਾ ਵਿਰੋਧ ਕੀਤਾ ਪਰ ਫਿਰ ਦਰਸ਼ਨ ਕਰਕੇ ਨਿਹਾਲ ਹੋ ਗਿਆ ਅਤੇ ਆਪ ਹੀ ਬੇਨਤੀ ਕਰ ਦਿੱਤੀ, ਸੱਚੇ ਪਾਤਸ਼ਾਹ ਇਸ ਥਾਂ ਨਗਰ ਵਸਾਓ। ਡੰਡੇ। ਇਹ ਜ਼ਮੀਨ ਮੈਂ ਆਪ ਜੀ ਨੂੰ ਭੇਟ ਕਰਦਾ ਹਾਂ। ਡੰਡੇ। ਇਸ ਤਰ੍ਹਾਂ ਗੁਰੂ ਜੀ ਨੇ ਕਰਤਾਰ ਦੇ ਨਾਂ 'ਤੇ ਇੱਥੇ ਸੰਮਤ ਪੰਦਰਾਂ ਇਕਾਹਠ ਅਰਥਾਤ ਸੰਨ ਪੰਦਰਾਂ ਸੌ ਚਾਰ ਨੂੰ ਕਰਤਾਰਪੁਰ ਸਾਹਿਬ ਨਗਰ ਵਸਾਇਆ। ਪਰ ਹਾਂਜੀ, ਦੋ ਮਿੰਟ ਦੀ ਬ੍ਰੇਕ ਹੈ। ਇਸ ਬ੍ਰੇਕ ਦੇ ਵਿੱਚ ਤੁਸੀਂ ਆਪਣਾ ਪੈਰਾਗ੍ਰਾਫ ਪੜ੍ਹ ਲਓਗੇ। ਦੋ ਮਿੰਟ ਦੀ ਬ੍ਰੇਕ ਤੋਂ ਬਾਅਦ ਤੁਹਾਨੂੰ ਅਗਲਾ ਪੈਰਾ ਜਿਹੜਾ ਡਿਕਟੇਟ ਕੀਤਾ ਜਾਵੇਗਾ। ਵੀਡੀਓ ਤੁਹਾਡੀ ਇਸੇ ਤਰੀਕੇ ਨਾਲ ਦੋ ਮਿੰਟ ਖਾਲੀ ਚੱਲਦੀ ਰਹੂਗੀ।
ਹਾਂਜੀ, ਅਗਲਾ ਪੈਰਾਗ੍ਰਾਫ ਲਿਖਾਂਗੇ। Ready, start. ਜੇਕਰ ਗੱਲ ਕੀਤੀ ਜਾਵੇ ਅਜੋਕੇ ਸੰਦਰਭ ਦੀ ਤਾਂ ਸਮੁੱਚਾ ਵਿਸ਼ਵ ਮੰਡੀਕਰਨ ਦਾ ਰੂਪ ਧਾਰਨ ਕਰ ਚੁੱਕਾ ਹੈ। ਡੰਡੇ। ਅੱਜ ਮਨੁੱਖ ਦੀ ਖੁਰਾਕ ਬਿਲਕੁਲ ਬਦਲ ਚੁੱਕੀ ਹੈ। ਡੰਡੇ। ਘਿਓ, ਮਾਸ, ਦੁੱਧ, ਸਾਗ ਵਰਗੇ ਪੌਸ਼ਟਿਕ ਭੋਜਨਾਂ ਦੀ ਥਾਂ ਹੁਣ ਪੀਜ਼ਾ, ਬਰਗਰਾਂ, ਕੋਲਡ ਡਰਿੰਕਸ ਨੇ ਲੈ ਲਈ ਹੈ। ਡੰਡੇ। ਹਵੇਲੀਆਂ ਵਿੱਚ ਭਾਵੇਂ ਪੁਰਾਤਨ ਸੱਭਿਆਚਾਰ ਦੇ ਨਮੂਨੇ ਅਤੇ ਭੋਜਨ ਦੇਖਣ ਨੂੰ ਤਾਂ ਮਿਲਦੇ ਹਨ, ਪਰ ਨੌਜਵਾਨ ਪੀੜ੍ਹੀ ਦੀ ਸੋਚ ਸਿਰਫ ਮਨੋਰੰਜਨ ਤੱਕ ਹੀ ਸੀਮਤ ਰਹਿ ਗਈ ਹੈ। ਡੰਡੇ। ਦੂਜੇ ਪਾਸੇ ਵਪਾਰੀਕਰਨ ਦੀਆਂ ਨੀਤੀਆਂ ਵੱਧ ਤੋਂ ਵੱਧ ਮੁਨਾਫਾ ਕਮਾ ਰਹੀਆਂ ਹਨ। ਡੰਡੇ। ਨੌਜਵਾਨ ਪੀੜ੍ਹੀ ਨੂੰ ਤਾਂ ਦੁੱਧ ਘਿਓ ਹਜ਼ਮ ਹੀ ਨਹੀਂ ਹੁੰਦਾ ਅਤੇ ਨਾ ਹੀ ਕੋਈ ਸਵਾਦ ਆਉਂਦਾ ਹੈ ਪੀਜ਼ੇ ਬਰਗਰ ਦੀ ਤਰ੍ਹਾਂ। ਡੰਡੇ। ਉਹਨਾਂ ਦੀ ਸੋਚ ਮੰਡੀ ਤੱਕ ਹੀ ਸੀਮਤ ਬਣ ਕੇ ਰਹਿ ਗਈ ਹੈ। ਡੰਡੇ। ਘਰ ਦੀਆਂ ਬਣੀਆਂ ਵਸਤਾਂ ਦਾ ਕੋਈ ਸੁਰ ਸਵਾਦ ਨਹੀਂ। ਡੰਡੇ। ਬਾਹਰਲੇ ਬਣੇ ਮਿਲਾਵਟੀ ਖਾਣੇ ਹੀ ਸਵਾਦਿਸ਼ਟ ਬਣ ਕੇ ਰਹਿ ਗਏ ਹਨ। ਡੰਡੇ। ਸਵੇਰੇ ਵੇਲੇ ਦੀ ਮਿੱਸੀ ਰੋਟੀ, ਦੁੱਧ ਰਿੜਕੀ ਲੱਸੀ, ਅੱਧ ਰਿੜਕਿਆ ਸਾਗ, ਮੱਕੀ ਦੀ ਰੋਟੀ ਭਾਵੇਂ ਪਿੰਡਾਂ ਵਿੱਚ ਤਾਂ ਅਜੇ ਵੀ ਦੇਖਣ ਨੂੰ ਮਿਲਦੀਆਂ ਹਨ, ਪਰ ਸ਼ਹਿਰਾਂ 'ਤੇ ਪੱਛਮੀ ਸੱਭਿਆਚਾਰ ਦੀ ਰੰਗਤ ਹੋਣ ਕਰਕੇ ਨਾ ਮਾਤਰ ਹੀ ਦੇਖਣ ਨੂੰ ਮਿਲਦੀਆਂ ਹਨ। ਡੰਡੇ। ਪੰਜਾਬੀਆਂ ਦੇ ਭੋਜਨ ਵਿੱਚ ਸਾਗ, ਮੱਕੀ ਦੀ ਰੋਟੀ, ਖਜੂਰਾਂ, ਪਾਪੜ, ਬੜੀਆਂ, ਅੰਮ੍ਰਿਤਸਰੀ ਕੁਲਚਾ, ਲੱਸੀ, ਫਿਰਨੀ, ਦਹੀਂ ਭੱਲੇ, ਬਾਲੂਸ਼ਾਹੀ, ਬੂੰਦੀ, ਸ਼ੱਕਰਪਾਰੇ, ਲੱਡੂ, ਗੁਲਗੁਲੇ, ਗੁੜ ਵਾਲੇ ਚੌਲ, ਰੋਹ ਦੀ ਖੀਰ।